ਤੇ ਮਾਡਲ ਇਹ ਕਿੰਨੇ ਆ ਗਿਆ? ਵੀਹ।
ਵੀਹ ਮਾਡਲ ਆ ਜੀ, ਵੀਹ।
ਤੇ ਰੇਟ?
ਰੇਟ ਇਹਦਾ ਮੰਗਦੇ ਆ ਜੀ ਛੇ ਲੱਖ ਤੇ ਪਚਾਸੀ ਹਜ਼ਾਰ ਰੁਪਈਆ।
ਠੀਕ ਹੈ ਜੀ।
ਹਾਂ, ਦੀ ਪਾਰਟੀ ਦਾ ਗਿਆਰਾਂ ਸੌ ਘੰਟਾ ਚੱਲਿਆ ਵਾ ਸਾਰਾ ਹੀ।
ਗਿਆਰਾਂ ਸੌ ਘੰਟਾ ਜੀ, ਗਿਆਰਾਂ ਸੌ ਘੰਟਾ ਚੱਲਿਆ ਹੋਇਆ ਮਿੱਤਰੋ।
ਹਾਂ, ਸਾਰਾ। ਹੂੰ
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂਜੀ।
ਤੇ ਤਿੰਨ ਸਪੀਡ ਹੈ ਨਾ?
ਹਾਂ, ਥ੍ਰੀ ਸਪੀਡ ਆ ਜੀ।
ਤਿੰਨ ਸਪੀਡ ਹੈ।
ਹਾਂਜੀ।
ਤੇ ਮਾਡਲ ਇਹ ਕਿੰਨੇ ਆ ਗਿਆ?
ਮੰਨ ਲਈ ਬਾਈ ਆ।
ਠੀਕ ਹੈ ਜੀ।
ਹਾਂਜੀ।
ਤੇ ਰੇਟ
ਰੇਟ ਇਹਦਾ ਸੱਤ ਲੱਖ ਪੈਂਤੀ ਹਜ਼ਾਰ ਰੁਪਈਆ ਮੰਗਦੇ ਆ ਜੀ ਮੌਕੇ ਤੇ।
ਕਿੰਨੇ ਆ ਗਿਆ ਸੀ? ਉੱਨੀ।
ਮਾਡਲ ਉੱਨੀ ਆ ਜੀ।
ਤੇ ਰੇਟ ਦੀ ਗੱਲ ਕੀਤੀ ਜਾਵੇ?
ਰੇਟ ਇਹਦਾ ਛੇ ਲੱਖ ਤੇ ਤੀਹ ਹਜ਼ਾਰ ਮੰਗਦੇ ਆ ਜੀ ਮੌਕੇ ਤੇ, ਤੇ ਬਾਕੀ ਕਰ ਲਾਂਗੇ ਮੌਕੇ ਨਾਲ।
ਤੇ ਮੂਹਰੇ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ। ਬਾਈ ਜੀ ਦੱਸਿਓ ਇਹਦੇ ਬਾਰੇ।
ਇਹ ਜੀ ਚੌਦਾਂ ਦੇ ਬਾਰ੍ਹਵੇਂ ਮਹੀਨੇ ਦਾ, ਪੰਦਰਾਂ ਮਾਰਚ ਤੇ ਕਰ ਲਾਂਗੇ ਇਹਦਾ ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ ਮੰਗਦੇ ਆ, ਮੌਕੇ ਮੌਕੇ ਤੇ ਕਰ ਲਾਂਗੇ ਵਾਧਾ ਘਾਟਾ।
ਠੀਕ ਹੈ, ਮੌਕੇ ਤੇ ਮਾਨਤਾਨ ਹੋ ਜਾਊਗਾ।
ਪੱਲੇ ਜੀ ਅੱਸੀ ਪਚਾਸੀ ਪੈਸੇ।
ਨਾਲ ਦੇ ਟਾਇਰ ਅੱਸੀ ਪਚਾਸੀ ਪੈਸੇ ਪਏ ਨੇ ਬਾਈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਚੇਂਜਰ ਮੈਟ ਵਾਲਾ, ਉੱਨੀ ਬੈਕ ਉੱਨੀ ਮੂਹਰ ਨੂੰ। ਤੇ ਇਹ ਕਿੰਨੇ ਮਾਡਲ ਆ ਗਿਆ ਭਰਾ?
ਵੀਹ ਮੰਨ ਲਾ ਜੀ, ਵੀਹ।
ਵੀਹ। ਤੇ ਰੇਟ
ਰੇਟ ਇਹਦਾ ਜੀ ਛੇ ਲੱਖ ਤੇ ਪਝੱਤਰ ਹਜ਼ਾਰ।
ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ ਪਚਵੰਜਾ ਐਚ ਪੀ ਸਿਕੰਦਰਾ ਮਾਡਲ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਤੇ ਬਾਈ ਜੀ ਦੱਸਿਓ ਇਹਦੇ ਬਾਰੇ।
ਇਹ ਵੀਹ ਮੰਨ ਲਾ ਜੀ, ਪੰਜ ਲੱਖ ਪੰਤਾਲੀ ਹਜ਼ਾਰ ਰੁਪਈਆ ਮੰਗਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਓਰੀਜਨਲ ਆ ਜਮਾ।
ਠੀਕ। ਲਓ ਵੀ ਮਿੱਤਰੋ, ਅੱਜ ਫੇਰ ਆਪਾਂ ਹੰਡਿਆਏ ਦੇ ਵਿੱਚ ਆਏ ਆ ਤੇ ਬਾਈ ਆਪਣੇ ਨਾਲ ਜੁੜਿਆ ਬਲਵਿੰਦਰ ਸਿੰਘ ਕਾਲਾ। ਆਜੋ ਆਪਾਂ ਕਰਦੇ ਆ ਗੱਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਭਰਾ ਠੀਕ ਹੈ?
ਜਮਾ ਚੜ੍ਹਦੀਆਂ ਕਲਾਂ, ਤੁਸੀਂ ਦੱਸੋ ਕੀ ਹਾਲ ਆ?
ਵਧੀਆ, ਚੜ੍ਹਦੀ ਕਲਾ ਜਮਾ।
ਹਾਂ,
ਤੇ ਬਾਈ ਜੀ ਕਿੰਨਾ ਕੁ ਪੁਰਾਣਾ ਕੰਮ ਆ, ਪਹਿਲਾਂ ਤਾਂ ਐਂ ਦੱਸੋ।
ਦੋ ਹਜ਼ਾਰ ਤੋਂ ਕੰਮ ਕਰ ਰਹੇ ਆ ਜੀ ਇਹ।
ਦੋ ਹਜ਼ਾਰ ਤੋਂ।
ਹਾਂਜੀ।
ਠੀਕ ਹੈ। ਤੇ ਟਰੈਕਟਰ ਕਿਵੇਂ ਨੇ, ਉੱਚੀਆਂ ਕੰਡੀਸ਼ਨਾਂ ਦੇ ਹੁੰਦੇ ਆ
ਸਾਰੇ ਨਵੇਂ ਵਰਗੇ ਟਰੈਕਟਰ, ਸਾਰੇ ਪੂਰੇ ਵਧੀਆ ਕੰਡੀਸ਼ਨ ਦੇ, ਕਾਪੀ ਕਾਗਜ਼ ਪੂਰਾ ਓਕੇ ਐਨ, ਕੋਈ ਗਲਤ ਕੰਮ ਨਹੀਂ ਕਰਿਆ ਹਾਲੇ ਤੱਕ।
ਪੂਰੀ? ਠੀਕ ਠੀਕ ਹੈ ਜੀ।
ਸਾਰਾ ਟਰੈਕਟਰ ਵੀ ਵਿੱਚੋਂ ਤਾਂ ਕਿ ਸਾਰਾ ਓਰੀਜਨਲ ਤੇ ਸਾਰਾ ਰੰਗ ਰੁੰਗ ਤੋਂ ਸਾਰਾ ਰਹਿਤ ਟਰੈਕਟਰ ਵੇਚਦਾ, ਉਹ ਨਹੀਂ ਕਬਾੜ ਜਿਹਾ ਨਹੀਂ ਵੇਚਣਾ।
ਕਬਾੜ ਜਾਂ ਨਹੀਂ ਵੇਚਣਾ, ਸਾਰਾ ਜਮਾ ਨਵਾਂ ਜੈਨੂਇਨ ਕੰਮ ਕਰਨਾ,
ਹਾਂ, ਲਾਂਭਾ ਨਹੀਂ, ਜੈਨੀਅਨ ਜੈਨੀਅਨ ਕੰਮ ਕਰਨਾ, ਲਾਂਭਾ ਨਹੀਂ ਚੱਲਣਾ ਕਿਸੇ ਦਾ।
ਲਾਂਭਾ ਨਹੀਂ ਚੱਲਦੇ।
ਨਾ ਨਾ ਹੀ ਅੱਜ ਤੱਕ ਆਇਆ, ਨਾ ਹੀ ਚੱਲਣਾ।
ਠੀਕ ਹੈ। ਠੀਕ ਹੈ।
ਹੂੰ
ਤੇ ਜਿੰਨੇ ਵੀ ਟਰੈਕਟਰ ਦਿਖਾਵਾਂਗੇ ਪੰਜਾਬ ਨੰਬਰ ਹੁੰਦੇ ਆ ਬਾਈ?
ਸਾਰੇ ਨੰਬਰ ਪੰਜਾਬ, ਕੋਈ ਬਾਹਰਲਾ ਨੰਬਰ ਨਾ ਹੀ ਵੇਚਿਆ ਹਾਲ ਤੱਕ, ਨਾ ਹੀ ਵੇਚਣਾ।
ਠੀਕ ਹੈ ਜੀ। ਕਾਪੀ ਕਾਗਜ਼ਾਂ ਦੇ ਕਿਵੇਂ ਹੁੰਦੇ ਆ ਭਰਾ?
ਜਮਾ ਓਕੇ, ਸਾਰੇ ਕਾਗਜ਼ ਪੱਤਰ ਓਕੇ।
ਠੀਕ ਹੈ ਜੀ।
ਹਾਂ ਜੀ।
ਤੇ ਹੁਣ ਆਪਾਂ ਇਸ ਨੌ ਸੌ ਤਰੇਹਠ ਤੋਂ ਸਟਾਰਟ ਕਰਦੇ ਆ ਬਾਈ ਜੀ, ਇਹਦੇ ਬਾਰੇ ਦੱਸੋ ਕਿਰਾ।
ਹਾਂਜੀ। ਇਹ ਵੀਹ ਮਾਡਲ ਆ ਜੀ, ਸਾਰਾ ਓਰੀਜਨਲ ਆ, ਨਾਲ ਦੇ ਟਾਇਰ ਟੱਪਾ ਜਮਾ ਜਮਾ ਓਕੇ ਆ, ਸਾਰੇ ਕਾਗਜ਼ ਪੱਤਰ ਓਕੇ ਆ, ਲੋਨ ਵਗੈਰਾ ਸਾਰਾ ਭਰਿਆ ਵਾ, ਫਰਜ਼ੀ ਨੰਬਰ ਫਾਰਮ ਹਾਜ਼ਰ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਤੇ ਲਿੰਕਾਂ ਲੁੰਕਾਂ ਦਾ ਵਧੀਆ ਸਾਫ਼ ਪਿਆ ਟਰੈਕਟਰ ਸਾਰਾ।
ਸਾਰਾ ਓਰੀਜਨਲ ਆ, ਜਣੀ ਆ ਨਾ।
ਬਾਈ ਕਹਿੰਦਾ ਰੇਨ ਵਾਲਾ, ਡਬਲ ਡਿਸਟ੍ਰੀਬਿਊਟਰ 'ਚ ਅਲੱਗ ਤੋਂ ਕਲੱਚ ਵਾਲਾ ਤੇ ਦੇਗੀ ਚੁੱਲ੍ਹੇ ਵਾਲਾ ਆ ਗਿਆ ਹਨਾ।
ਹਾਂਜੀ।
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮਾਡਲ ਇਹ ਕਿੰਨੇ ਆ ਗਿਆ? ਵੀਹ।
ਵੀਹ ਮਾਡਲ ਆ ਜੀ, ਵੀਹ।
ਤੇ ਰੇਟ?
ਰੇਟ ਇਹਦਾ ਮੰਗਦੇ ਆ ਜੀ ਛੇ ਲੱਖ ਤੇ ਪਚਾਸੀ ਹਜ਼ਾਰ ਰੁਪਈਆ।
ਠੀਕ ਹੈ ਜੀ।
ਹਾਂ, ਮੌਕੇ ਤੇ ਕਰਦੇ ਆਂ।
ਮੌਕੇ ਤੇ ਕਿੰਨੇ ਦਾ ਹੋ ਜੂ?
ਜਿੰਨੇ ਦਾ ਮਰਜ਼ੀ ਆਵੇ, ਕੋਈ ਗਾਹਕ ਆਵੇ ਬਾਹਰ ਮਰਜ਼ੀ।
ਆਪਾਂ ਨੇ ਆਪਣੀ ਵੀਡੀਓ ਦੇਖ ਕੇ ਆ ਗਿਆ ਜੇ ਕੋਈ।
ਹਾਂ, ਪੂਰੀ ਲੈਸ ਕਰਦੇ, ਤੀਹ ਹਜ਼ਾਰ ਚੱਕਦੇ ਆਂ।
ਤੀਹ ਹਜ਼ਾਰ।
ਹਾਂ
ਲਓ ਵੀ ਮਿੱਤਰੋ, ਇਸ ਟਰੈਕਟਰ ਦੇ ਵਿੱਚੋਂ ਤੀਹ ਹਜ਼ਾਰ ਦਾ ਡਿਸਕਾਊਂਟ ਆ ਤੁਹਾਨੂੰ ਮੌਕੇ ਤੇ ਮਿਲੂਗਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਪਚਵੰਜਾ ਜ਼ੀਰੋ ਦੋ ਕੁਬੋਟਾ।
ਹਾਂਜੀ, ਇਹ ਬਿਲਕੁਲ ਨਵਾਂ ਟਰੈਕਟਰ ਆ ਜੀ, ਬਰਨਾਲਾ ਹੀ ਨੰਬਰ ਆ, ਨਗਦ ਕੈਸ਼ ਦਾ, ਕੋਈ ਲੋਨ ਨਹੀਂ, ਲੱਪਾ ਨਹੀਂ।
ਦੱਸੀ ਬਾਈ ਇਹਦੇ ਬਾਰੇ। ਠੀਕ ਹੈ, ਠੀਕ ਹੈ ਜੀ।
ਪਹਿਲੀ ਪਾਰਟੀ ਦਾ, ਗਿਆਰਾਂ ਸੌ ਘੰਟਾ ਚੱਲਿਆ ਵਾ ਸਾਰਾ ਹੀ।
ਗਿਆਰਾਂ ਸੌ ਘੰਟਾ ਜੀ, ਗਿਆਰਾਂ ਸੌ ਘੰਟਾ ਚੱਲਿਆ ਹੋਇਆ ਮਿੱਤਰੋ।
ਹਾਂ ਸਾਰਾ। ਹੂੰ
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਹੈ ਤੇ ਥ੍ਰੀ ਸਪੀਡ ਹੈ ਨਾ?
ਹਾਂਜੀ, ਹਾਂ ਥ੍ਰੀ ਸਪੀਡ ਆ ਜੀ।
ਥ੍ਰੀ ਸਪੀਡ ਹੈ।
ਹਾਂਜੀ,
ਤੇ ਮਾਡਲ ਇਹ ਕਿੰਨੇ ਆ ਗਿਆ?
ਮੰਨ ਲਈ ਬਾਈ ਆ।
ਠੀਕ ਹੈ ਜੀ।
ਹਾਂਜੀ, ਰੇਟ ਇਹਦਾ ਸੱਤ ਲੱਖ ਪੈਂਤੀ ਹਜ਼ਾਰ ਰੁਪਈਆ ਮੰਗਦੇ ਆ ਜੀ, ਮੌਕੇ ਤੇ ਕਰ ਲਾਂਗੇ।
ਤੇ ਰੇਟ ਮੌਕੇ ਤੇ ਹੋ ਜੂ, ਮੌਕੇ ਤੇ ਲੈਸ ਮਿੱਤਰੋ ਹੋ ਜੂਗਾ।
ਹਾਂ ਹਾਂਜੀ,
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ। ਟਾਇਰ ਮੈਨੂੰ ਕੁੱਲ ਲੱਗਦਾ ਰੁਪਏ ਹੀ ਪਏ ਨੇ ਟਾਇਰ ਤਾਂ, ਚੱਲੇ ਕੁਝ ਘੰਟੇ ਹੁਣ।
ਨੱਬੇ। ਹਾਂ ਜੀ, ਜਮ ਪੂਰਾ ਹੀ ਪਿਆ ਟਾਇਰ।
ਹਾਂ, ਮੂਹਰੇ ਆ ਗਿਆ ਸੱਠ ਪਚਵੰਜਾ ਟੀ ਟਵੰਟੀ ਝੋਟੇ ਗੇਅਰ ਵਾਲਾ, ਮੂਹਰੇ ਘੋੜਾ ਬੰਪਰ ਲੱਗਿਆ ਹੋਇਆ ਤੇ ਕਨੋਪੀ ਵਗੈਰਾ ਲੱਗੀ ਹੋਈ ਹੈ, ਅਗਲੇ ਟਾਇਰ ਰੇਡੀਅਲ ਨੇ। ਤੇ ਬਾਈ ਜੀ ਦੱਸਿਓ ਇਹਦੇ ਬਾਰੇ।
ਇਹ ਉੱਨੀ ਮਾਡਲ ਆ ਜੀ, ਪਹਿਲੀ ਪਾਰਟੀ ਦਾ, ਨਗਦ ਕੈਸ਼ ਦਾ ਗਾ, ਜਮਾ ਓਕੇ ਆ, ਸਾਰਾ ਓਰੀਜਨਲ ਆ, ਕਲਮ ਵੀ ਰੰਗ ਦੀ ਹੋਵੇ ਗਰੰਟੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇੰਜਨ ਗੇਅਰ ਮਲ ਨੂੰ ਦਿੰਦਾ ਠੋਕਰ ਪੂਰੀ
ਉਹ ਜਮਾ ਸਾਰਾ ਐ ਓਕੇ ਆ, ਜਮਾ ਐਨ ਬਿਲਕੁਲ ਨਵਾਂ।
ਨਵਾਂ।
ਹਾਂਜੀ,
ਠੀਕ ਹੈ ਜੀ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਕਹਿੰਦਾ ਰੰਗ ਪੇਂਟ ਦਾ ਵੀ ਦੇਣਦਾਰ ਹੈ, ਜਮਾ ਰੇਜ ਨਾਲ ਹੈ ਸਾਰਾ ਟਰੈਕਟਰ, ਕਨੋਪੀ ਵਗੈਰਾ ਲੱਗੀ ਹੋਈ ਆ ਹਨਾ। ਤੇ ਮਾਡਲ ਇਹ ਬਾਈ ਕਿੰਨੇ ਆ ਗਿਆ ਸੀ? ਉੱਨੀ।
ਮਾਡਲ ਉੱਨੀ ਆ ਜੀ।
ਤੇ ਰੇਟ ਦੀ ਗੱਲ ਕੀਤੀ ਜਾਵੇ,
ਰੇਟ ਇਹਦਾ ਛੇ ਲੱਖ ਤੇ ਤੀਹ ਹਜ਼ਾਰ ਮੰਗਦੇ ਆ ਜੀ ਮੌਕੇ ਤੇ, ਤੇ ਬਾਕੀ ਕਰ ਲਾਂਗੇ ਮੌਕੇ ਨਾਲ।
ਮੌਕੇ ਤੇ ਮਾਨਤਾਨ ਮਿੱਤਰੋ ਹੋ ਜਾਊਗਾ।
ਹਾਂ,
ਛੇ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ ਹੈ ਇਸ ਟਰੈਕਟਰ ਦੀ। ਟਰੈਕਟਰ ਸੋਹਣਾ ਹੈਗਾ, ਚੰਗਾ ਟਰੈਕਟਰ ਹੈ ਯਾਨੀ ਕਿ। ਤੇ ਮੂਹਰੇ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ। ਬਾਈ ਜੀ ਦੱਸਿਓ ਇਹਦੇ ਬਾਰੇ।
ਇਹ ਜੀ ਚੌਦਾਂ ਦੇ ਬਾਰ੍ਹਵੇਂ ਮਹੀਨੇ ਦਾ, ਪੰਦਰਾਂ ਮਾਲ ਚ ਹੀ ਹੋਇਆ, ਤਾਂ ਨੂੰ ਸੁੱਖ ਲਾਉਣ ਵਾਲਾ ਗਾ, ਯਾਨੀ ਸਾਰਾ ਟਾਇਰ ਟੂਰ ਓਕੇ ਨੇ, ਜਮਾ ਐਨ ਸਾਰਾ ਓਰੀਜਨਲ ਆ।
ਠੀਕ ਹੈ ਜੀ, ਸਾਰਾ ਰੇਨ ਨਾਲ ਹੈ।
ਹਾਂ, ਪੂਰਾ ਵਧੀਆ ਟਰੈਕਟਰ ਆ।
ਠੀਕ ਹੈ ਜੀ,
ਮੌਕੇ ਤੇ ਕਰ ਲਾਂਗੇ ਇਹਦਾ ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ ਮੰਗਦੇ ਆ, ਮੌਕੇ ਮੌਕੇ ਤੇ ਕਰ ਲਾਂਗੇ ਵਾਧਾ ਘਾਟਾ, ਫੁੱਲ ਕਰਾਂਗੇ ਮਾਨਦਾਨ।
ਠੀਕ ਹੈ। ਮੌਕੇ ਤੇ ਮਾਨਤਾਨ ਹੋ ਜਾਊਗਾ, ਮੌਕੇ ਤੇ ਮਾਨਤਾਨ ਹੋ ਜੂ ਮਿੱਤਰੋ। ਲਓ ਵੀ ਅੱਗੇ ਆ ਗਿਆ ਸੋਨਾਲੀਕਾ ਸੱਠ ਦਾ ਤੇ H D M Sikandra.
Three speed ਆ, ਥ੍ਰੀ ਸਪੀਡ ਆ।
Three speed ਹੈ ਬਾਈ?
ਹਾਂਜੀ,
ਥ੍ਰੀ ਸਪੀਡ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ,
ਨਾਲ ਦੇ ਟਾਇਰ ਜੀ ਅੱਸੀ ਪਚਾਸੀ ਪੈਸੇ।
ਨਾਲ ਦੇ ਟਾਇਰ ਅੱਸੀ ਪਚਾਸੀ ਪੈਸੇ ਪਏ ਨੇ ਬਾਈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਚੇਂਜਰ ਮੈਟ ਵਾਲਾ, ਉੱਨੀ ਬੈਕ ਉੱਨੀ ਮੂਰ ਨੂੰ। ਤੇ ਇਹ ਕਿੰਨੇ ਮਾਡਲ ਆ ਗਿਆ ਭਰਾ?
ਵੀਹ ਮੰਨ ਲਾ ਜੀ, ਵੀਹ।
ਵੀਹ। ਤੇ ਰੇਟ
ਰੇਟ ਇਹਦਾ ਜੀ ਛੇ ਲੱਖ ਤੇ ਪਝੱਤਰ ਹਜ਼ਾਰ,
ਡਿਮਾਂਡ ਹੈ ਮੌਕੇ ਤੇ,
ਮੌਕੇ ਤੇ ਕਰ ਲਾਂਗੇ ਜੀ, ਜਿਵੇਂ ਕਹੂ ਅਗਲਾ, ਕੋਈ ਗੱਲ ਨਹੀਂ।
ਮੌਕੇ ਤੇ ਟਰੈਕਟਰ ਮਿੱਤਰੋ ਇਹ ਬਣ ਜੂਗਾ।
ਹੂੰ
ਤੇ ਮੂਹਰੇ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ ਪਚਵੰਜਾ ਐਚ ਪੀ ਸਿਕੰਦਰਾ ਮਾਡਲ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਤੇ ਬਾਈ ਜੀ ਦੱਸਿਓ ਇਹਦੇ ਬਾਰੇ।
ਇਹ ਵੀਹ ਮੰਨ ਲਾ ਜੀ, ਪੰਜ ਲੱਖ ਪੰਤਾਲੀ ਹਜ਼ਾਰ ਰੁਪਈਆ ਮੰਗਦੇ ਆ, ਸਾਰਾ ਓਰੀਜਨਲ ਆ, ਜਮਾ ਨਵੇਂ ਵਰਗਾ ਟਰੈਕਟਰ ਆ ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਮੌਕੇ ਤੇ ਕਰ ਲਾਂਗੇ ਅਗਲਾ ਵੀ ਅੱਧਾ ਘਾਟਾ ਜਿਵੇਂ ਵੀ ਅਗਲਾ ਕਹੂਗਾ।
ਠੀਕ ਹੈ ਜੀ। ਮੌਕੇ ਤੇ ਬਾਈ ਮਾਨਤਾਨ ਹੋ ਜਾਊਗਾ ਹਨਾ।
ਹਾਂਜੀ
ਸਿੰਪਲ ਕੱਪੜੇ ਵਾਲੀ ਛਾਤਰੀ ਆ, ਸਾਰਾ ਟਰੈਕਟਰ ਸ਼ੋਰੂਮ ਕੰਡੀਸ਼ਨ ਹੈ। ਬਾਕੀ ਜਾਨੀ ਕਿ ਕੁੱਲ ਮਿਲਾ ਕੇ ਸੋਹਣਾ ਟਰੈਕਟਰ ਹੈ।
ਹਾਂਜੀ
ਇਸ ਤੋਂ ਇਲਾਵਾ ਬਾਈ ਟਰੈਕਟਰ ਹੋਰ ਵੀ ਹੁੰਦਾ ਆਪਣੇ ਕੋਲ?
ਹਾਂਜੀ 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 ਪੰਜ ਚਾਰ ਟਰੈਕਟਰ ਘਰ ਘਰੇ ਘਰੇ ਖੜੇ ਆ, ਇੱਕ ਦੋ ਘੁਮਾਉਣ ਘੁਮਾਉਣ ਤੇ ਖੜੇ ਆ ਇਹ ਸਾਰੇ ਟਰੈਕਟਰ ਨਹੀਂ ਇਹ।
ਠੀਕ ਠੀਕ
ਬਾਕੀ ਅਸੀਂ ਚਾਰ ਜਾਣੇ ਹਿੱਸੇਦਾਰ ਹਾਂ, ਚਾਰਾਂ ਕੋਲੇ ਸੀ ਸੱਤ ਟਰੈਕਟਰ ਹੁੰਦੇ ਨੇ, ਤੀਹ ਤੀਹ ਟਰੈਕਟਰਾਂ ਵਾਂਗੂ ਹੁੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਟਰੈਕਟਰ ਆਪੋ ਆਪਣੇ ਨੇ, ਸ਼ੋਰੂਮ ਸਾਡਾ ਸਾਂਝਾ ਹੈਗਾ।
ਤੇ ਠੀਕ ਹੈ ਜੀ। ਤੇ ਟਰੈਕਟਰ ਵਿੱਚ ਵੀ ਕੱਟ ਲੈਂਦੇ ਹੋ ਜੀ?
ਹਾਂ ਹਾਂ, ਜਿਹੜਾ ਕੁਛ ਮਰਜ਼ੀ ਹੋਵੇ ਵਿੱਚ ਵੀ ਕੱਟ ਲਾਂਗੇ।
ਠੀਕ ਹੈ, ਵਿੱਚ ਵੀ ਕੱਟ ਲੈਂਦੇ ਹੋ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਭਰਾ ਜੀ?
ਨੜਿਨਵੇਂ ਇੱਕ ਚੁਰੰਜਾ ਅਠਾਹਠ ਛੇ ਤੇਈ, ਨੜਿਨਵੇਂ ਇੱਕ ਚੁਰੰਜਾ ਅਠਾਹਠ ਛੇ ਤੇਈ।
ਰਿਪੀਟ ਬੋਲਿਓ। ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ।
ਸਤਿ ਸ੍ਰੀ ਅਕਾਲ।
ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।